ਇੰਗਲੈਂਡ ਦੇ ਵਿੱਚ 1980ਵਿਆਂ ਤੋਂ ਇੱਕ ਨਵੇਂ ਤਰ੍ਹਾਂ ਦਾ ਕ੍ਰਾਈਮ ਸ਼ੁਰੂ ਹੁੰਦਾ, ਜਿਹਦਾ ਕਿ ਹੌਲੀ-ਹੌਲੀ ਨਾਮ ਰੱਖਿਆ ਜਾਂਦਾ ਗਰੂਮਿੰਗ। ਗਰੂਮਿੰਗ ਦਾ ਮਤਲਬ ਆ 10 ਤੋਂ ਲੈ ਕੇ 13 ਜਾਂ ਸਿਰਫ 14 ਸਾਲ ਤੱਕ ਦੀਆਂ ਲੜਕੀਆਂ ਨੂੰ ਬਹਿਲਾ ਫੁਸਲਾ ਕੇ ਜਾਂ ਉਹਨਾਂ ਦੀ ਕਿਸੇ ਕਮਜ਼ੋਰੀ ਨੂੰ ਟਾਰਗੇਟ ਕਰਕੇ ਜਾਂ ਉਹਨਾਂ ਨੂੰ ਡਰਾ ਕੇ ਤੇ ਜਾਂ ਫਿਰ ਕਿਸੇ ਹੋਰ ਲਾਲਚ ਦੇ ਨਾਲ ਆਪਣੇ ਝਾਂਸੇ ਦੇ ਵਿੱਚ ਲੈਣਾ ਤੇ ਉਸ ਤੋਂ ਬਾਅਦ ਉਹਨਾਂ ਦਾ ਸਰੀਰਕ ਸ਼ੋਸ਼ਣ ਕਰਨਾ। ਪਰ ਇਹ ਚੀਜ਼ ਸਭ ਤੋਂ ਪਹਿਲੀ ਵਾਰੀ ਲੋਕਾਂ ਦੀ ਨਿਗਾਹ ਦੇ ਵਿੱਚ ਆਉਂਦੀ ਆ 1990ਵਿਆਂ ਦੇ ਸ਼ੁਰੂ ਦੇ ਵਿੱਚ, ਜਦੋਂ ਇੰਗਲੈਂਡ ਦੇ ਬਹੁਤ ਸਾਰੇ ਕੇਅਰ ਹੋਮ ਮੈਨੇਜਰਸ ਨੇ ਇਹ ਚੀਜ਼ ਨੋਟਿਸ ਕੀਤੀ ਕਿ ਉਹਨਾਂ ਦੀਆਂ ਕੇਅਰ ਹੋਮਸ ਦੇ ਬਾਹਰ ਬਹੁਤ ਸਾਰੇ ਟੈਕਸੀ ਡਰਾਈਵਰ ਇਹੋ ਜਿਹੇ ਨੇ ਜਿਹੜੇ ਆਪਣੀਆਂ ਟੈਕਸੀਆਂ ਦੇ ਵਿੱਚ 10 ਤੋਂ 11 ਜਾਂ 14 ਸਾਲ ਤੱਕ ਦੀਆਂ ਇਹਨਾਂ ਲੜਕੀਆਂ ਨੂੰ ਬਿਠਾ ਕੇ ਲੈ ਜਾਂਦੇ ਨੇ। ਤਾਂ ਕੁਝ ਇਹੋ ਜਿਹੇ ਮੈਨੇਜਰ ਪਹਿਲਾਂ ਆਪਣਾ ਇੱਕ ਛੋਟਾ ਗਰੁੱਪ ਬਣਾਉਂਦੇ ਆ ਤੇ ਇਸ ਚੀਜ਼ ਦੀ ਜਾਂਚ ਪੜਤਾਲ ਖੁਦ ਹੀ ਕਰਦੇ ਆ। ਕੁਝ ਮੈਨੇਜਰਸ ਦੁਆਰਾ ਬਿਲਕੁਲ ਸਟਾਰਟਿੰਗ ਦੇ ਵਿੱਚ ਕੀਤੀ ਇਹ ਜਾਂਚ ਪੜਤਾਲ ਇੰਗਲਿਸ਼ ਦੇ ਇੱਕ ਸ਼ਬਦ ਟਿਪ ਆਫ the iceberg ਦੀ ਤਰ੍ਹਾਂ ਸੀ। ਇੱਕ ਬਹੁਤ ਵੱਡੇ ਲੈਵਲ ਦੇ ਉੱਪਰ ਹੋ ਰਹੇ ਵਰਤਾਰੇ ਦਾ ਇਹ ਇੱਕ ਛੋਟਾ ਜਿਹਾ ਭਾਗ ਸੀ। ਤੇ ਸਭ ਤੋਂ ਪਹਿਲਾਂ ਇਹ ਚੀਜ਼ਾਂ ਸਟਾਰਟ ਹੁੰਦੀਆਂ ਨੇ ਇੰਗਲੈਂਡ ਦੇ ਇੱਕ ਬਿਲਕੁਲ ਛੋਟੇ ਜਿਹੇ ਏਰੀਏ ਰੋਥਰਮ ਤੋਂ। ਕੁਛ ਹੀ ਟਾਈਮ ਦੇ ਵਿੱਚ ਇਹਨਾਂ ਚੰਦ ਮੈਨੇਜਰਸ ਨੂੰ ਤਕਰੀਬਨ 117 ਇਹੋ ਜਿਹੀਆਂ ਲੜਕੀਆਂ ਦੇ ਕੇਸਾਂ ਬਾਰੇ ਪਤਾ ਲੱਗਦਾ, ਜਿਨ੍ਹਾਂ ਨੂੰ ਅਲੱਗ-ਅਲੱਗ ਅਡਲਟਸ ਨੇ, ਮੇਲਸ ਨੇ, ਚਾਹੇ ਉਹ ਕਿਸੇ ਵੀ ਐਥਨੀਸਿਟੀ ਦੇ ਹੋਣ, ਜਿਨ੍ਹਾਂ ਵਿੱਚ ਬਹੁਤ ਸਾਰੇ ਗੋਰੇ, ਏਸ਼ੀਅਨ ਮੂਲ ਦੇ ਲੋਕ ਤੇ ਈਵਨ ਗੋਰੀਆਂ ਔਰਤਾਂ ਵੀ ਸ਼ਾਮਲ ਸੀ। ਉਹਨਾਂ ਨੇ ਇਹਨਾਂ ਲੜਕੀਆਂ ਨੂੰ ਆਪਣਾ ਸ਼ਿਕਾਰ ਬਣਾਇਆ। ਪਰ ਬਹੁਤ ਹੈਰਾਨੀਜਨਕ ਢੰਗ ਦੇ ਨਾਲ ਜਦੋਂ ਇਹ ਪੁਲਿਸ ਦੇ ਕੋਲੇ ਜਾ ਕੇ ਆਪਣੀ ਰਿਪੋਰਟ ਲਿਖਵਾਉਂਦੇ ਆ ਤੇ ਬਹੁਤ ਸਾਰੇ ਸਬੂਤ ਪੇਸ਼ ਕਰਦੇ ਆ, ਤਾਂ ਪੁਲਿਸ ਇਹਨਾਂ ਚੀਜ਼ਾਂ ਦੇ ਉੱਪਰ ਜਾਂਚ ਪੜਤਾਲ ਕਰਨੀ ਤਾਂ ਦੂਰ, ਸੁਣਨ ਤੋਂ ਵੀ ਸਿਰੇ ਤੋਂ ਇਨਕਾਰ ਕਰ ਦਿੰਦੀ ਆ। ਤੇ ਇਹਨਾਂ ਮੈਨੇਜਰਸ ਨੂੰ ਇੱਥੇ ਇੱਕ ਹੋਰ ਪੈਟਰਨ ਪਤਾ ਲੱਗਦਾ। ਇਹ ਬਹੁਤ ਸਾਰੇ ਅਲੱਗ-ਅਲੱਗ ਇੰਡੀਵਿਜੂਅਲ ਨਹੀਂ ਹੈਗੇ, ਇਹਨਾਂ ਦੇ ਵਿੱਚੋਂ ਕੁਝ ਇੱਕ ਨੇ ਇੱਕ ਜਾਂ ਦੋ ਬਹੁਤ ਹੀ ਵੱਡੇ ਤੇ ਤਾਕਤਵਰ ਪਰਿਵਾਰਾਂ ਦੇ ਆਪਣੇ ਮੈਂਬਰ। ਤੇ ਇਹਨਾਂ ਪਰਿਵਾਰਾਂ ਦੇ ਵਿੱਚੋਂ ਸਭ ਤੋਂ ਵੱਡਾ ਨਾਮ ਆ ਹੁਸੈਨ ਫੈਮਿਲੀ ਦਾ। ਤੇ ਕਿਹਾ ਜਾਂਦਾ 1980ਵਿਆਂ ਤੇ 90ਵਿਆਂ ਦੇ ਵਿੱਚ ਰੋਥਰਮ ਦੇ ਵਿੱਚ ਉਹਨਾਂ ਦੀ ਤੂਤੀ ਬੋਲਦੀ ਸੀ। ਰੋਥਰਮ ਦੇ ਵਿੱਚ ਚੱਲਣ ਵਾਲੀ ਲੋਕਲ ਮਿੰਨੀ ਕੈਬ ਕੰਪਨੀ ਨੂੰ ਓਨ ਕਰਨ ਵਾਲੀ ਹੁਸੈਨ ਫੈਮਿਲੀ ਦੇ ਆਪਣੇ ਹੀ 6 ਮੈਂਬਰ ਇਸ ਵੱਡੇ ਗਰੁੱਪ ਦੇ ਵਿੱਚ, ਇਸ ਵੱਡੇ ਜੁਰਮ ਦੇ ਵਿੱਚ ਸ਼ਾਮਲ ਹੁੰਦੇ ਆ। ਜਦੋਂ ਇਹਨਾਂ ਕੇਸਾਂ ਦੀ ਭਿਣਕ ਜੈਨੀ ਸੀਨੀਅਰ ਨਾਮ ਦੀ ਇੱਕ ਔਰਤ ਨੂੰ ਲੱਗਦੀ ਆ, ਜਿਹੜੇ ਕਿ ਆਲਰੇਡੀ ਸਮਾਜ ਸੇਵਾ, ਸੋਸ਼ਲ ਵਰਕ ਦਾ ਬਹੁਤ ਲੰਬਾ itihas ਉਹਨਾਂ ਦਾ ਆਪਣਾ ਰਿਹਾ, ਤਾਂ ਉਹ ਆਪਣੀ ਇੱਕ ਆਰਗੇਨਾਈਜੇਸ਼ਨ ਜਿਹਦਾ ਨਾਮ ਉਹਨਾਂ ਨੇ ਰਿਸਕੀ ਬਿਜ਼ਨਸ ਰੱਖਿਆ, ਉਹਦੇ ਥਰੂ ਇਹਨਾਂ ਸਾਰੇ ਕੇਸਾਂ ਦੀ ਜਾਂਚ ਪੜਤਾਲ ਖੁਦ ਕਰਨਾ ਸ਼ੁਰੂ ਕਰਦੇ ਆ। ਜੇਨ ਸੀਨੀਅਰ ਨੂੰ ਇੰਗਲੈਂਡ ਦੀ ਰਾਣੀ ਤੋਂ MBE ਦੀ ਪਦਵੀ ਵੀ ਮਿਲੀ ਹੋਈ ਆ। ਉਹਦਾ ਮਤਲਬ ਹੈਗਾ Member of the Order of British Empire। ਜਿਵੇਂ ਕਿ ਭਾਰਤ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਸਰਕਾਰੀ ਸਨਮਾਨ ਹੁੰਦੇ ਆ। ਉਸੇ ਤਰ੍ਹਾਂ ਹੀ ਇੰਗਲੈਂਡ ਦਾ ਸਭ ਤੋਂ ਵੱਡੇ ਸਨਮਾਨਾਂ ਦੇ ਵਿੱਚ ਇਹ ਦੂਸਰੇ ਨੰਬਰ ਤੇ ਆਉਂਦਾ। ਬਟ ਜਿਹੜੀ ਚੀਜ਼ ਉਹਨਾਂ ਮੈਨੇਜਰਸ ਦੇ ਨਾਲ ਹੁੰਦੀ ਆ, ਉਹੀ ਤਜਰਬਾ ਰਹਿੰਦਾ ਵਾ ਜੇਨ ਸੀਨੀਅਰ ਦਾ। ਇਹਨਾਂ ਦੇ ਬਾਰ-ਬਾਰ ਸਬੂਤ ਦਿਖਾਉਣ ਦੇ ਬਾਵਜੂਦ ਰੋਥਰਮ ਦੀ ਪੁਲਿਸ ਕੋਈ ਵੀ ਕਦਮ ਨਹੀਂ ਚੱਕਦੀ। ਰੋਥਰਮ ਦੇ ਪੂਰੇ ਇਲਾਕੇ ਦੇ ਉੱਪਰ ਹੁਸੈਨ ਫੈਮਿਲੀ ਦਾ ਇੰਨਾ ਕੁ ਜ਼ਿਆਦਾ ਦਬਦਬਾ ਸੀ ਕਿ ਇਹਨਾਂ ਦੀ ਸ਼ਿਕਾਰ ਹੋਈ ਇੱਕ 13 ਸਾਲ ਦੀ ਲੜਕੀ ਦੇ ਪਰਿਵਾਰਕ ਮੈਂਬਰ ਜਦੋਂ ਉੱਥੋਂ ਦੀ ਪੁਲਿਸ ਤੋਂ ਬਾਅਦ ਉੱਥੋਂ ਦੇ MP David ਬਲੰਕੈਟ ਤੇ ਹੋਮ ਸੈਕਟਰੀ ਨੂੰ ਵੀ ਮਿਲਦੇ ਆ, ਤਾਂ ਉਹ ਵੀ ਉਹਨਾਂ ਦੀ ਮਦਦ ਕਰਨ ਤੋਂ ਸਾਫ਼ ਇਨਕਾਰ ਕਰ ਦਿੰਦੇ ਆ ਤੇ ਉਲਟਾ ਉਹਨਾਂ ਨੂੰ ਇਹ ਕੇਸ ਵਾਪਸ ਲੈਣ ਦੇ ਲਈ ਸਲਾਹ ਦਿੰਦੇ ਆ। ਪਰ ਗਰੂਮਿੰਗ ਨਾਂ ਦੇ ਇਸ ਜੁਰਮ ਨੂੰ ਸਟਾਰਟਿੰਗ ਤੋਂ ਹੀ ਕਵਰ ਕਰਨ ਵਾਲੇ ਸਭ ਤੋਂ ਪਹਿਲੇ ਇਨਸਾਨਾਂ ਦੇ ਵਿੱਚ ਹੁੰਦੇ ਆ ਭਾਈ ਮੋਹਨ ਸਿੰਘ ਨਾਮ ਦੇ ਇੱਕ ਸਿੱਖ ਵਿਅਕਤੀ। ਇਹ ਪੂਰੇ ਦੇ ਪੂਰੇ ਗਰੂਮਿੰਗ ਦੇ ਕੇਸਸ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੇ, ਪਰ ਇੱਥੇ ਮੈਂ ਤੁਹਾਨੂੰ ਸਿਰਫ ਕੁਝ ਸਿਰਫ ਚੁਣਿੰਦਾ ਘਟਨਾਵਾਂ ਦਾ ਹੀ ਜ਼ਿਕਰ ਕਰ ਰਿਹਾ। ਪਰ ਫਾਈਨਲੀ ਭਾਈ ਮੋਹਨ ਸਿੰਘ ਤੇ ਜੇਨੀ ਸੀਨੀਅਰ ਵਰਗੇ ਲੋਕਾਂ ਦੀਆਂ ਮਿਹਨਤਾਂ ਦੇ ਸਦਕਾ ਤਕਰੀਬਨ ਸਾਲ 2014 ਦੇ ਨੇੜੇ ਤੇੜੇ ਇੰਗਲੈਂਡ ਦੀ ਗਵਰਨਮੈਂਟ ਆਪਰੇਸ਼ਨ ਸਟੋਵਵੁੱਡ ਸ਼ੁਰੂ ਕਰਦੀ ਆ ਇਹਨਾਂ ਲੋਕਾਂ ਦੇ ਅਗੇਂਸਟ। ਪਰ ਇਸ ਆਪਰੇਸ਼ਨ ਨੂੰ ਸ਼ੁਰੂ ਕਰਦੇ ਸਾਰ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੇਸਸ ਇਹਨਾਂ ਲੋਕਾਂ ਦੇ ਸਾਹਮਣੇ ਆਉਣੇ ਸ਼ੁਰੂ ਹੋ ਜਾਂਦੇ ਆ ਤੇ ਫੌਰਨ ਹੀ ਇਹਨੂੰ ਬੰਦ ਕਰ ਦਿੱਤਾ ਜਾਂਦਾ। ਆਪਰੇਸ਼ਨ ਸਟੋਵਵੁੱਡ ਨੂੰ ਚਲਾਉਣ ਵਾਲੀ ਇੱਕ agency, national crime agency NCA, ਇਸ ਤੋਂ ਬਾਅਦ ਆਪਰੇਸ਼ਨ ਨੂੰ ਬੰਦ ਕਰਨ ਦਾ ਤਰਕ ਇਹ ਦਿੰਦੀ ਆ ਕਿ ਸਾਡੇ ਕੋਲੇ ਇੰਨੇ ਕੁ ਮਹੀਨਿਆਂ ਦੇ ਵਿੱਚ ਹੀ ਇੰਨਾ ਕੁ ਜ਼ਿਆਦਾ ਵਰਕਲੋਡ ਵੱਧ ਗਿਆ ਕਿ ਪਹਿਲਾਂ ਇਹਨਾਂ ਕੇਸਾਂ ਦਾ ਨਿਪਟਾਰਾ ਕਰਨ ਦੇ ਲਈ ਸਾਨੂੰ ਬਹੁਤ ਸਾਲ ਲੱਗ ਜਾਣਗੇ। ਇਸ ਵੀਡੀਓ ਨੂੰ ਬਣਾਉਣ ਦੇ ਵਿੱਚ ਮੇਰੀ ਕੀਤੀ ਹੋਈ ਇਸ ਛੋਟੀ ਜਿਹੀ ਰਿਸਰਚ ਦੇ ਦੌਰਾਨ ਹੀ ਮੈਂ ਇੰਨੇ ਕੁ ਜ਼ਿਆਦਾ ਕੇਸਾਂ ਨੂੰ ਪੜ੍ਹਿਆ ਜਿਨ੍ਹਾਂ ਦੇ ਵਿੱਚ ਪੂਰੇ ਦੇ ਪੂਰੇ ਸਬੂਤ ਦਿੱਤੇ ਜਾਣ ਦੇ ਬਾਵਜੂਦ ਪੁਲਿਸ ਵਾਲਿਆਂ ਨੇ ਉਹਨਾਂ ਦੇ ਉੱਪਰ ਇੱਕ ਸਰਸਰੀ ਨਿਗਾਹ ਵੀ ਨਹੀਂ ਮਾਰੀ। ਪਰ ਫਾਈਨਲੀ ਜਦੋਂ ਗਰੂਮਿੰਗ ਦੇ ਨਾਲ ਰਿਲੇਟਡ ਬਹੁਤ ਵੱਡੇ ਇਨਸੀਡੈਂਟ, ਜਿਵੇਂ ਸਭ ਤੋਂ ਵੱਡਾ ਇਨਸੀਡੈਂਟ ਡਰਬੀ grooming ਗੈਂਗ ਦਾ ਤੇ ਉਸ ਤੋਂ ਇਲਾਵਾ ਸ਼ੈਫੀਲਡ ਤੇ ਰੋਥਰਮ ਦੇ ਇਨਸੀਡੈਂਟ ਸਾਹਮਣੇ ਆਉਂਦੇ ਆ, ਤਾਂ ਰੋਥਰਮ ਦੇ ਪੁਲਿਸ ਚੀਫ, ਉਦੋਂ ਦੇ ਉੱਥੋਂ ਦੇ MP ਤੇ ਮਿਊਨਿਸਪਲ ਕਮੇਟੀ ਦੇ ਬਹੁਤ ਸਾਰੇ ਮੈਂਬਰਾਂ ਨੂੰ ਅਸਤੀਫੇ ਦੇਣੇ ਪੈਂਦੇ ਆ। ਗਰੂਮਿੰਗ ਨਾਲ ਰਿਲੇਟਡ ਇੰਗਲੈਂਡ ਦੇ ਸਭ ਤੋਂ ਮਸ਼ਹੂਰ ਤੇ ਸਭ ਤੋਂ ਬਦਨਾਮ ਕੇਸ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਲੋਕਾਂ ਨੂੰ ਸਜ਼ਾਵਾਂ ਹੋਈਆਂ, ਡਰਬੀ ਇਨਸੀਡੈਂਟ ਦੇ ਦੌਰਾਨ ਇੱਕ ਅਦਾਲਤ ਦੀ ਪੇਸ਼ੀ ਦੇ ਦੌਰਾਨ ਇੱਕ 16 ਸਾਲ ਦੀ ਲੜਕੀ ਨੇ ਇਹ ਦੱਸਿਆ ਕਿ 11 ਸਾਲ ਦੀ ਉਮਰ ਤੋਂ ਮੇਰੇ ਨਾਲ ਇਹ ਸਾਰਾ ਕੁਝ ਹੋ ਰਿਹਾ ਤੇ ਹਾਲੇ ਤੱਕ ਮੇਰੇ ਮੁਜਰਮਾਂ ਦੀ ਗਿਣਤੀ 100 ਤੋਂ ਵੀ ਜ਼ਿਆਦਾ ਆ। ਪਰ ਇੰਗਲੈਂਡ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਪਰ ਚੱਲ ਰਹੇ ਇਸ ਗਰੂਮਿੰਗ ਦੇ ਵਰਤਾਰੇ ਦੇ ਵਿੱਚ ਸਿਰਫ ਇਹੀ ਇੱਕ ਚੀਜ਼ ਪ੍ਰੋਬਲਮੈਟਿਕ ਨਹੀਂ ਹੈ। ਇਸ ਤੋਂ ਇਲਾਵਾ ਇੱਕ ਹੋਰ ਬਹੁਤ ਵੱਡੀ ਚੀਜ਼ ਆ ਜਿਹੜੀ ਲੋਕਾਂ ਨੂੰ ਬਹੁਤ ਜ਼ਿਆਦਾ ਕਨਫਿਊਜ਼ ਕਰਦੀ ਆ, ਉਹ ਹੈਗੀਆਂ ਨੇ ਦੋ ਬਹੁਤ ਹੀ ਵੱਡੀਆਂ ਛਪੀਆਂ ਹੋਈਆਂ ਇਸ ਕ੍ਰਾਈਮ ਦੇ ਨਾਲ ਰਿਲੇਟਡ ਰਿਪੋਰਟਸ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲੀ ਹੈ ਦਸੰਬਰ 2017 ਦੇ ਵਿੱਚ ਛਪਣ ਵਾਲੀ ਕੁਇਲੀਅਮ ਰਿਪੋਰਟ। ਇਸ ਰਿਪੋਰਟ ਦੇ ਅਕੋਰਡਿੰਗ ਗਰੂਮਿੰਗ ਦੇ ਨਾਲ ਜੁੜੇ ਹੋਏ ਲੋਕ, ਇਹਨਾਂ ਬੱਚੀਆਂ ਦੇ ਮੁਜਰਮਾਂ ਦੇ ਵਿੱਚ 84% ਤੋਂ ਜ਼ਿਆਦਾ ਏਸ਼ੀਅਨ ਲੋਕ ਨੇ ਤੇ ਜਿਨ੍ਹਾਂ ਦੇ ਵਿੱਚੋਂ ਵੀ ਬਹੁਤ ਜ਼ਿਆਦਾ ਪਾਕਿਸਤਾਨ ਦੇਸ਼ ਦੇ ਨਾਲ ਸੰਬੰਧ ਰੱਖਦੇ ਨੇ ਤੇ ਬਹੁਤ ਜ਼ਿਆਦਾ ਮੁਸਲਮਾਨ ਨੇ। ਈਵਨ ਇਸ ਵੀਡੀਓ ਨੂੰ ਬਣਾਉਣ ਦੇ ਵੇਲੇ ਮੈਂ ਜਿੰਨਾ ਕੁ ਵੀ ਅਲੱਗ-ਅਲੱਗ ਰਿਪੋਰਟਸ ਪੜ੍ਹੀਆਂ, ਅਖਬਾਰਾਂ ਦੇ ਆਰਟੀਕਲਸ ਪੜ੍ਹੇ ਨੇ ਜਾਂ ਅਲੱਗ-ਅਲੱਗ YouTube ਚੈਨਲਾਂ ਦੀ ਮਦਦ ਲਈ ਆ, ਉਹਨਾਂ ਦੇ ਵਿੱਚ ਵੀ ਕੀਲੀਅਮ ਰਿਪੋਰਟ ਨੂੰ ਹੀ ਆਧਾਰ ਬਣਾ ਕੇ ਦੱਸਿਆ ਜਾਂਦਾ ਵਾ ਤੇ ਜਿਹਦੇ ਅਕੋਰਡਿੰਗ 84% ਤੋਂ ਜ਼ਿਆਦਾ ਗਰੂਮਿੰਗ ਦੇ ਨਾਲ ਜੁੜੇ ਹੋਏ ਮੁਜਰਮ ਧਰਮ ਤੋਂ ਮੁਸਲਮਾਨ ਤੇ ਦੇਸ਼ ਤੋਂ ਪਾਕਿਸਤਾਨੀ ਨੇ। ਪਰ ਇੱਥੇ ਇੱਕ ਬਿਲਕੁਲ ਡਿਫਰੈਂਟ ਰਿਪੋਰਟ ਇਸ ਤੋਂ ਬਾਅਦ ਛਪਦੀ ਆ, ਜਿਹੜੀ ਕਿ ਬ੍ਰਿਟੇਨ ਦਾ ਹੋਮ ਆਫਿਸ ਛਾਪਦਾ ਵਾ ਦਸੰਬਰ 2020 ਦੇ ਵਿੱਚ। ਤੇ ਇਸ ਰਿਪੋਰਟ ਦੇ ਅਕੋਰਡਿੰਗ ਕੀਲੀਅਮ ਰਿਪੋਰਟ ਇੱਕ ਬਹੁਤ ਹੀ ਜ਼ਿਆਦਾ ਰੇਸਿਸਟ ਰਿਪੋਰਟ ਆ, ਜਿਹਦੇ ਵਿੱਚ ਗੋਰਿਆਂ ਦਾ ਬਚਾਅ ਕਰਨ ਲਈ ਇਸ ਘਿਨਾਉਣੇ ਜੁਰਮ ਤੋਂ ਇਹਦਾ ਜ਼ਿਆਦਾਤਰ ਠੀਕਰਾ ਏਸ਼ੀਅਨ ਮੂਲ ਦੇ ਲੋਕਾਂ ਦੇ ਉੱਪਰ ਸਿੱਟਿਆ ਗਿਆ। ਪਰ ਹੋਮ ਆਫਿਸ ਦੀ ਰਿਪੋਰਟ ਦੇ ਅਕੋਰਡਿੰਗ ਇਹਦੇ ਵਿੱਚ ਮੈਜੋਰਟੀ ਜਿਹੜੇ ਮੁਜਰਮ ਨੇ ਉਹ ਗੋਰੇ ਨੇ ਤੇ ਬਹੁਤ ਸਾਰੀਆਂ ਗੋਰੀਆਂ ਔਰਤਾਂ ਵੀ ਨੇ। ਹੋਮ ਆਫਿਸ ਦੀ ਇਨਵੈਸਟੀਗੇਸ਼ਨ ਕੀਲੀਅਮ ਰਿਪੋਰਟ ਨੂੰ ਗੋਰੀ ਚਮੜੀ ਦੇ ਲੋਕਾਂ ਨੂੰ ਬਚਾਉਣ ਦਾ ਤੇ ਇਮੀਗ੍ਰੈਂਟਸ ਦੇ ਅਗੇਂਸਟ ਇੱਕ ਬਹੁਤ ਹੀ ਚੀਪ ਪ੍ਰੋਪੇਗੰਡੇ ਦਾ ਸਾਧਨ ਦੱਸਿਆ ਗਿਆ। ਹੁਣ ਇਹਨਾਂ ਦੋਨੇ ਰਿਪੋਰਟਸ ਦੇ ਵਿੱਚੋਂ ਜ਼ਿਆਦਾ ਸੱਚਾਈ ਕਿਸ ਦੇ ਨੇੜੇ ਆ, ਇਹਦੇ ਬਾਰੇ ਦੇ ਵਿੱਚ ਮੈਂ ਕੋਈ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਨਾਲ ਕੁਝ ਵੀ ਨਹੀਂ ਕਹਿ ਸਕਦਾ। ਪਰ ਜੋ ਵੀ ਹੋਵੇ, ਇਹ ਜੁਰਮ ਕਿਸੇ ਨੇ ਵੀ ਕੀਤੇ ਹੋਣ, ਅਖੀਰ ਦੇ ਵਿੱਚ ਵਿਕਟਮ ਇੱਕ ਬਹੁਤ ਹੀ ਛੋਟੀ ਬੱਚੀ ਰਹੀ ਆ। ਤੇ ਚਾਹੇ ਇਹ ਗੋਰੀ ਤੇ ਚਾਹੇ ਭੂਰੀ ਚਮੜੀ ਦੇ ਲੋਕ ਨੇ ਤੇ ਚਾਹੇ ਕਿਸੇ ਵੀ ਧਰਮ ਜਾਂ ਦੇਸ਼ ਨਾਲ ਸੰਬੰਧ ਰੱਖਦੇ ਨੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਹੋਮ ਆਫਿਸ ਦੀ ਆਪਣੀ ਰਿਪੋਰਟ ਦੇ ਵਿੱਚ ਜੋ ਉਹਨਾਂ ਨੇ ਤਰਕ ਦਿੱਤਾ, ਉਹਦੇ ਸੰਦਰਭ ਦੇ ਵਿੱਚ ਤੇ ਉਹਨੂੰ ਸਪੋਰਟ ਕਰਨ ਲਈ ਉਹਦੇ ਡਿਫੈਂਸ ਦੇ ਵਿੱਚ ਹੋਮ ਆਫਿਸ ਨੇ ਅੱਗੇ ਇਹ ਗੱਲ ਕਹੀ ਕਿ ਜਿੰਨੀਆਂ ਵੀ ਹਾਲੇ ਤੱਕ ਸਜ਼ਾਵਾਂ ਮਿਲੀਆਂ ਨੇ ਅਦਾਲਤਾਂ ਦੇ ਵਿੱਚ ਗਰੂਮਿੰਗ ਦੇ ਕੇਸਾਂ ਦੇ ਨਾਲ ਰਿਲੇਟਡ, ਉਹਨਾਂ ਦੇ ਵਿੱਚ ਤੇ ਜਿੰਨੇ ਵੀ ਕੇਸ ਰਿਪੋਰਟ ਹੋਏ ਆ, ਗੋਰਿਆਂ ਦੀ ਗਿਣਤੀ ਬਾਕੀ ਦੇ ਕਿਸੇ ਵੀ ਮੂਲ ਦੇ ਹੋਰ ਇਨਸਾਨ ਤੋਂ ਬਹੁਤ ਹੀ ਜ਼ਿਆਦਾ ਰਹੀ ਆ। ਤੇ ਜੇ ਇੱਥੇ ਆਪਾਂ ਗੱਲ ਕਰੀਏ ਸਭ ਤੋਂ ਬਦਨਾਮ ਰੋਥਰਮ ਦਾ ਉਹ ਸ਼ਹਿਰ, ਜਿੱਥੇ ਸਿਰਫ ਕੁਝ ਹੀ ਮਹੀਨਿਆਂ ਦੇ ਵਿੱਚ 1400 ਤੋਂ ਜ਼ਿਆਦਾ ਕੇਸਸ ਇਸ ਤਰ੍ਹਾਂ ਦੇ ਨਿਕਲ ਕੇ ਸਾਹਮਣੇ ਆਉਂਦੇ ਆ, ਤੇ ਉੱਥੋਂ ਦੀ ਉਹੀ ਬਦਨਾਮ ਹੁਸੈਨ ਫੈਮਿਲੀ, ਉਸ ਕੇਸ ਦੇ ਵਿੱਚ ਵੀ ਬਹੁਤ ਸਾਰੇ ਗੋਰੇ ਤੇ ਇਹੋ ਜਿਹੀਆਂ ਗੋਰੀਆਂ ਰੇਡੀਓ ਆਪਰੇਟਰ ਸੀਗੀਆਂ ਜਿਹੜੀਆਂ ਹੁਸੈਨ ਫੈਮਿਲੀ ਦੇ ਨਾਲ ਰਲ ਕੇ ਇਹ ਸਾਰਾ ਕੁਝ ਕਰਦੀਆਂ ਰਹੀਆਂ ਨੇ। ਜਦੋਂ ਡਰਬੀ ਗਰੂਮਿੰਗ ਇਨਸੀਡੈਂਟ ਦੇ ਵਿੱਚ 40 ਤੋਂ ਜ਼ਿਆਦਾ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਪਾਕਿਸਤਾਨੀ ਮੂਲ ਦੇ ਲੋਕ ਸੀ, ਉਹ ਫੜੇ ਜਾਂਦੇ ਆ, ਤਾਂ ਪੂਰੇ ਇੰਗਲੈਂਡ ਦੇ ਵਿੱਚ ਹਾਹਾਕਾਰ ਮਚ ਜਾਂਦੀ ਆ। ਫੜੇ ਜਾਣ ਵਾਲਿਆਂ ਦੇ ਵਿੱਚੋਂ ਜ਼ਿਆਦਾਤਰ ਪਾਕਿਸਤਾਨੀ ਸੀ, ਪਰ ਜਿਹੜੀਆਂ ਅੱਲ੍ਹੜ ਉਮਰ ਦੀਆਂ ਲੜਕੀਆਂ ਨੂੰ ਉਹਨਾਂ ਨੇ ਆਪਣਾ ਸ਼ਿਕਾਰ ਬਣਾਇਆ, ਉਹਨਾਂ ਦੇ ਵਿੱਚ ਗੋਰੀਆਂ, ਸਿੱਖ ਤੇ ਹਿੰਦੂ ਧਰਮ ਦੀਆਂ ਲੜਕੀਆਂ ਸਾਰੀਆਂ ਹੀ ਸ਼ਾਮਲ ਸੀ।
ਅੱਜ ਤਕਰੀਬਨ ਹਰ ਇੱਕ ਇਨਸਾਨ ਨੂੰ ਇੰਗਲੈਂਡ ਦੇ ਵਿੱਚ ਹੋਣ ਵਾਲੇ ਇਸ ਕ੍ਰਾਈਮ ਦੇ ਬਾਰੇ ਚੰਗੀ ਤਰ੍ਹਾਂ ਪਤਾ, ਪਰ ਇੱਕ ਨਾਮ ਦੇ ਬਾਰੇ ਸ਼ਾਇਦ ਲੋਕਾਂ ਨੂੰ ਜ਼ਿਆਦਾ ਨਹੀਂ ਪਤਾ, ਜੋ ਤਕਰੀਬਨ ਜਦੋਂ ਤੋਂ ਇਹ ਗਰੂਮਿੰਗ ਦੇ ਇਨਸੀਡੈਂਟ ਇੰਗਲੈਂਡ ਦੇ ਵਿੱਚ ਸ਼ੁਰੂ ਹੋਏ, ਉਦੋਂ ਤੋਂ ਹੀ ਇਹਨਾਂ ਦੇ ਖਿਲਾਫ ਲੜਾਈ ਲੜਦਾ ਆ ਰਿਹਾ, ਤੇ ਇਹ ਨਾਮ ਹੈ ਭਾਈ ਮੋਹਨ ਸਿੰਘ ਹੋਣਾਂ ਦਾ, ਜਿਨ੍ਹਾਂ ਨੇ ਆਪਣੀ ਸਿੱਖ ਅਵੇਅਰਨੈਸ ਸੁਸਾਇਟੀ ਇਹਨਾਂ ਲੋਕਾਂ ਦੇ ਅਗੇਂਸਟ ਬਣਾਈ, ਪਰ ਜਿਹਦੇ ਵਿੱਚ ਨਾਮ ਜ਼ਰੂਰ ਸਿੱਖ ਹੀ ਰੱਖਿਆ ਗਿਆ, ਪਰ ਚਾਹੇ ਲੜਕੀ ਗੋਰੀ ਹੋਵੇ, ਹਿੰਦੂ ਧਰਮ ਦੀ ਹੋਵੇ ਜਾਂ ਸਿੱਖ ਧਰਮ ਦੀ, ਉਹਨਾਂ ਸਾਰਿਆਂ ਦੀ ਮਦਦ ਕੀਤੀ ਜਾਂਦੀ ਆ। ਤਾਂ ਅੱਜ ਦੇ ਵੀਡੀਓ ਦੇ ਵਿੱਚ ਜਿੱਥੇ ਇੱਕ ਪਾਸੇ ਗੱਲ ਇਹਨਾਂ grooming gangs ਦੀ, ਕਿਸ ਤਰ੍ਹਾਂ ਇਹ ਕੰਮ ਕਰਦੇ ਆ, ਤੇ ਬਹੁਤ ਸਾਰੇ ਕੇਸਾਂ ਦੀ ਹੋਊਗੀ, ਪਰ ਉਹਦੇ ਨਾਲ ਨਾਲ ਮੋਹਨ ਸਿੰਘ ਹੋਣਾਂ ਦੀ ਵੀ ਗੱਲ ਹੋਊਗੀ। ਪਿੱਛੇ ਜਿਹੇ ਇੱਕ YouTube channel ਨੂੰ ਦਿੱਤੀ ਆਪਣੀ ਇੰਟਰਵਿਊ ਦੇ ਵਿੱਚ ਭਾਈ ਮੋਹਨ ਸਿੰਘ ਕਹਿੰਦੇ ਆ ਕਿ ਪਹਿਲੀ ਵਾਰ ਜਦੋਂ ਉਹਨਾਂ ਨੇ ਗਰੂਮਿੰਗ ਦੇ ਬਾਰੇ ਦੇ ਵਿੱਚ ਸੁਣਿਆ ਤਾਂ ਇਹ ਗੱਲ ਸੀ 1993 ਦੀ, ਤੇ ਉਹਨਾਂ ਨੂੰ ਸਭ ਤੋਂ ਪਹਿਲੀ ਵਾਰ ਇਸ ਚੀਜ਼ ਦੇ ਬਾਰੇ ਚ ਦੱਸਣ ਵਾਲੇ ਐਸਟਨ ਯੂਨੀਵਰਸਿਟੀ ਦੇ ਇੱਕ ਪ੍ਰੋਫੈਸਰ ਸੀਗੇ ਬਰਤਾਨਵੀ ਮੂਲ ਦੇ। ਇਸ ਤੋਂ ਬਾਅਦ ਭਾਈ ਮੋਹਨ ਸਿੰਘ ਤੇ ਐਸਟਨ ਯੂਨੀਵਰਸਿਟੀ ਦੇ ਇਹ ਪ੍ਰੋਫੈਸਰ ਮਿਲ ਕੇ ਅਗਲੇ 2 ਸਾਲਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਨੂੰ ਕਵਰ ਕਰਦੇ ਆ ਤੇ ਆਪਣੀ ਇੱਕ ਰਿਪੋਰਟ ਬਣਾਉਂਦੇ ਆ। ਪਰ ਇਸ ਤੋਂ ਪਹਿਲਾਂ ਕਿ ਇਹ ਦੋਨੇ ਜਾਣੇ ਆਪਣੀ ਇਸ ਰਿਪੋਰਟ ਨੂੰ ਕਿਤੇ ਵੀ ਛਾਪਣ, ਉਸ ਟਾਈਮ ਦੀ ਬਰਤਾਨੀਆ ਦੀ ਗਵਰਨਮੈਂਟ ਇਹਨਾਂ ਨੂੰ ਫੋਰਸ ਕਰਦੀ ਆ ਕਿ ਇਸ ਰਿਪੋਰਟ ਨੂੰ ਕਿਤੇ ਵੀ ਨਾ ਛਾਪਿਆ ਜਾਏ। ਆਪਣੀ ਹੀ ਗਵਰਨਮੈਂਟ ਦੇ ਇਸ ਰਵੱਈਏ ਤੋਂ ਦੁਖੀ ਹੋ ਕੇ ਇਹ ਪ੍ਰੋਫੈਸਰ ਹਮੇਸ਼ਾ ਲਈ ਇੰਗਲੈਂਡ ਛੱਡ ਕੇ ਨਿਊਜ਼ੀਲੈਂਡ ਚਲੇ ਜਾਂਦੇ ਆ ਤੇ ਪਿੱਛੇ ਰਹਿ ਜਾਂਦੇ ਆ ਭਾਈ ਮੋਹਨ ਸਿੰਘ, ਜਿਹੜੇ ਅੱਜ ਵੀ ਆਪਣੀ ਉਸ ਲੜਾਈ ਦੇ ਵਿੱਚ ਉਸ ਲੜਾਈ ਨੂੰ ਲੜ ਰਹੇ ਆ। ਸਟਾਰਟਿੰਗ ਦੇ ਵਿੱਚ ਇਹ ਜੰਗ ਇਕੱਲੇ ਸ਼ੁਰੂ ਕੀਤੀ, ਹੌਲੀ ਹੌਲੀ ਲੋਕ ਜੁੜਦੇ ਗਏ ਤੇ ਫਿਰ ਇੱਕ ਸੰਸਥਾ ਸਿੱਖ ਅਵੇਅਰਨੈਸ ਸੁਸਾਇਟੀ ਸ਼ੁਰੂ ਹੁੰਦੀ ਆ। ਪਰ ਭਾਈ ਮੋਹਨ ਸਿੰਘ ਹੋਣਾਂ ਨੂੰ ਇੱਕ ਬਹੁਤ ਵੱਡੀ ਆਰਗੇਨਾਈਜੇਸ਼ਨ ਦਾ ਸਾਥ ਉਦੋਂ ਮਿਲਦਾ ਜਦੋਂ ਪੂਰੀ ਦੁਨੀਆ ਦੇ ਵਿੱਚ ਫੇਮਸ ਮੀਡੀਆ ਹਾਊਸ BBC ਦੇ ਆਪਣੇ ਇੱਕ ਕੈਮਰਾਮੈਨ ਦੀ ਭਤੀਜੀ ਇਸ ਗਰੂਮਿੰਗ ਗੈਂਗ ਦਾ ਸ਼ਿਕਾਰ ਹੁੰਦੀ ਆ, ਤੇ ਜਿਹਦਾ ਕੇਸ ਖੁਦ ਕਵਰ ਕੀਤਾ ਸੀ ਭਾਈ ਮੋਹਨ ਸਿੰਘ ਹੋਣਾਂ ਨੇ। ਇਸ ਤੋਂ ਬਾਅਦ ਪਹਿਲੀ ਵਾਰ BBC ਵਾਲਿਆਂ ਦੇ ਧਿਆਨ ਦੇ ਵਿੱਚ ਜਾਂਦਾ ਭਾਈ ਮੋਹਨ ਸਿੰਘ ਹੋਣਾਂ ਦਾ ਕੀਤਾ ਹੋਇਆ ਕੰਮ, ਤੇ BBC ਵਾਲੇ ਭਾਈ ਮੋਹਨ ਸਿੰਘ ਹੋਣਾਂ ਨੂੰ ਅਪਰੋਚ ਕਰਦੇ ਆ, ਤੇ ਇੱਥੋਂ ਹੀ ਇੱਕ ਸ਼ੁਰੂਆਤ ਹੁੰਦੀ ਆ ਇਹਨਾਂ ਸਾਰੇ ਕੇਸਾਂ ਨੂੰ BBC ਦੇ ਕੈਮਰਿਆਂ ਦੇ ਸਾਹਮਣੇ ਰਿਕਾਰਡ ਕਰਨ ਦੀ, ਤੇ ਉਸ ਤੋਂ ਬਾਅਦ BBC ਦੇ ਪ੍ਰੋਗਰਾਮ ਇਨਸਾਈਡ ਆਊਟ ਦੇ ਉੱਪਰ ਪੂਰੀ ਦੁਨੀਆ ਨੂੰ ਦਿਖਾਉਣ ਦੀ। 2 ਸਤੰਬਰ 2014 ਦਾ ਉਹ ਦਿਨ ਸੀ ਜਿਸ ਦਿਨ ਇਸ ਪ੍ਰੋਗਰਾਮ ਨੂੰ ਪਹਿਲੀ ਵਾਰ ਨਾ ਸਿਰਫ ਇੰਗਲੈਂਡ ਬਲਕਿ ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ, ਅਮਰੀਕਾ ਤੇ ਹੋਰ ਬਹੁਤ ਸਾਰੇ ਯੂਰਪ ਦੇ ਦੇਸ਼ਾਂ ਦੇ ਵਿੱਚ ਦਿਖਾਇਆ ਗਿਆ। ਇਸ ਪ੍ਰੋਗਰਾਮ ਤੋਂ ਬਾਅਦ ਨਾ ਸਿਰਫ ਲੋਕਾਂ ਨੂੰ ਗਰੂਮਿੰਗ ਦੀਆਂ ਇਹਨਾਂ ਘਟਨਾਵਾਂ ਤੇ ਇਸ ਕ੍ਰਾਈਮ ਦੇ ਇੱਕ ਨਵੇਂ ਵਤੀਰੇ ਦੇ ਬਾਰੇ 'ਚ ਪਤਾ ਲੱਗਦਾ, ਪਰ ਨਾਲ ਦੀ ਨਾਲ ਹੀ ਭਾਈ ਮੋਹਨ ਸਿੰਘ ਹੋਣਾਂ ਦੇ ਬਾਰੇ ਦੇ ਵਿੱਚ ਵੀ ਤੇ ਉਹਨਾਂ ਦੇ ਇਸ ਸੰਘਰਸ਼ ਦੇ ਬਾਰੇ ਦੇ ਵਿੱਚ ਵੀ ਜਾਣਕਾਰੀ ਮਿਲਦੀ ਆ।
ਇੱਥੋਂ ਤੱਕ ਕਿ ਉਸ ਮਸ਼ਹੂਰ ਤੇ ਬਦਨਾਮ ਡਰਬੀ ਗਰੂਮਿੰਗ ਇਨਸੀਡੈਂਟ ਦੇ ਵਿੱਚ ਵੀ ਜਿੰਨੀਆਂ ਲੜਕੀਆਂ ਸ਼ਿਕਾਰ ਹੋਈਆਂ ਨੇ, ਉਹਨਾਂ ਦੇ ਵਿੱਚੋਂ ਪੰਜਾਂ ਦੇ ਕੇਸ ਨਿੱਜੀ ਤੌਰ ਦੇ ਉੱਪਰ ਭਾਈ ਮੋਹਨ ਸਿੰਘ ਹੋਣਾਂ ਨੇ ਕਵਰ ਕੀਤੇ ਸੀ ਤੇ ਇਹ ਸਾਰੇ ਕੇਸਾਂ ਨੂੰ BBC ਨੇ ਆਪਣੇ ਪ੍ਰੋਗਰਾਮ ਦੇ ਵਿੱਚ ਦਿਖਾਇਆ ਸੀ ਤੇ ਇਸ ਤੋਂ ਬਾਅਦ ਇਹੀ ਪ੍ਰੋਗਰਾਮ ਅਦਾਲਤ ਦੇ ਵਿੱਚ ਚਲਾਇਆ ਜਾਂਦਾ, ਜੱਜਾਂ ਨੂੰ ਇਹ ਸਾਹਮਣੇ ਸਾਰਾ ਕੁਝ ਸਬੂਤਾਂ ਦੇ ਤੌਰ ਦੇ ਉੱਪਰ ਦਿਖਾਇਆ ਜਾਂਦਾ। ਭਾਈ ਮੋਹਨ ਸਿੰਘ ਹੋਣਾਂ ਨੇ ਤੇ ਉਹਨਾਂ ਦੀ ਪੂਰੀ ਟੀਮ ਨੇ ਖੁਦ ਇਹਨਾਂ ਲੋਕਾਂ ਦੇ ਖਿਲਾਫ ਬਹੁਤ ਸਾਰੇ ਸਬੂਤ ਇਕੱਠੇ ਕੀਤੇ, ਜਿਹੜਾ ਕਿ ਅਸਲ ਦੇ ਵਿੱਚ ਪੁਲਿਸ ਦਾ ਕੰਮ ਬਣਦਾ ਸੀ। ਇੱਥੇ ਭਾਈ ਮੋਹਨ ਸਿੰਘ ਈਵਨ ਵੈਸਟ ਮਿਡਲੈਂਡ ਪੁਲਿਸ ਦੇ ਉੱਪਰ ਵੀ ਸਿੱਧੀ ਸਿੱਧੀ ਉਂਗਲ ਕਰਦੇ ਦਿਖਾਈ ਦਿੰਦੇ ਆ ਤੇ ਉਹ ਕਹਿੰਦੇ ਆ ਕਿ ਪਿਛਲੇ 40 ਸਾਲਾਂ ਦੇ ਦੌਰਾਨ ਵੈਸਟ ਮਿਡਲੈਂਡ ਪੁਲਿਸ ਦੇ ਕੋਲੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਨਾਂ ਲੋਕਾਂ ਦੇ ਖਿਲਾਫ ਸਬੂਤ ਨੇ, ਪਰ ਅੱਜ ਤੱਕ ਜਿਹੜੇ ਕਿ ਬ੍ਰਿਟੇਨ ਦੇ ਲੋਕਾਂ ਦੇ ਸਾਹਮਣੇ ਨਹੀਂ ਲਿਆਂਦੇ ਗਏ। ਅੱਗੇ 1993 ਦੇ ਵਿੱਚ ਆਪਣੀ ਤਿਆਰ ਕੀਤੀ ਹੋਈ ਸਭ ਤੋਂ ਪਹਿਲੀ ਰਿਪੋਰਟ ਦੇ ਬਾਰੇ ਦੇ ਵਿੱਚ ਦੱਸਦੇ ਆ ਤੇ ਇਹ ਕਹਿੰਦੇ ਆ ਕਿ 2 ਸਾਲਾਂ ਦੇ ਵਿੱਚ ਸਿਰਫ ਇਕੱਲੇ ਇੰਗਲੈਂਡ ਦੇ ਰੋਥਰਮ ਏਰੀਏ ਦੇ ਵਿੱਚ 1400 ਤੋਂ ਜ਼ਿਆਦਾ ਕੇਸਸ ਸੀ, ਜਿਹੜੇ ਇਹਨਾਂ ਨੇ ਤੇ ਐਸਟਨ ਯੂਨੀਵਰਸਿਟੀ ਦੇ ਉਹਨਾਂ ਪ੍ਰੋਫੈਸਰਸ ਨੇ ਇਕੱਠੇ ਕੀਤੇ। ਤੇ ਅਸਲ ਦੇ ਵਿੱਚ ਇਹ ਅੰਕੜਾ ਕਿੰਨਾ ਹੋਊਗਾ, ਕਿੰਨੀਆਂ ਲੜਕੀਆਂ ਨੂੰ ਇਸ ਤਰ੍ਹਾਂ ਦੇ ਲੋਕ ਆਪਣਾ ਸ਼ਿਕਾਰ ਬਣਾਉਂਦੇ ਆ, ਇਹਦੀ ਕੋਈ ਗਿਣਤੀ ਨਹੀਂ ਹੈ। ਸਾਲ 2014 ਦੇ ਵਿੱਚ ਭਾਈ ਮੋਹਨ ਸਿੰਘ ਹੋਣਾਂ ਨੂੰ BBC ਦੀ ਟੀਮ ਦੇ ਨਾਲ ਮਿਲ ਕੇ 14 ਛੋਟੀਆਂ ਲੜਕੀਆਂ ਨੂੰ ਇੰਗਲੈਂਡ ਤੋਂ ਬਾਹਰ ਭੇਜਣਾ ਪਿਆ, ਜਦੋਂ ਉਹ ਇਸ ਪ੍ਰੋਗਰਾਮ ਨੂੰ ਸ਼ੂਟ ਕਰ ਰਹੇ ਸੀ, ਇਹਨਾਂ ਲੜਕੀਆਂ ਦੀ ਆਪਣੀ ਸੇਫਟੀ ਦੇ ਲਈ। ਇਹਨਾਂ ਚੋਂ ਜ਼ਿਆਦਾਤਰ ਲੜਕੀਆਂ ਨੂੰ ਕੈਲੀਫੋਰਨੀਆ, ਟੈਕਸਾਸ, ਕੈਨੇਡਾ ਤੇ ਮੈਲਬਰਨ ਦੇ ਵਿੱਚ ਭੇਜਿਆ ਗਿਆ, ਜਿੱਥੇ ਭਾਈ ਮੋਹਨ ਸਿੰਘ ਹੋਣਾਂ ਦੇ ਆਪਣੇ ਕਾਫੀ ਸਾਰੇ ਚਾਹੁਣ ਵਾਲੇ ਜਾਂ ਸਮਰਥਕ ਜਾਂ ਹੋਰ ਨੇੜਲੇ ਸਹਿਯੋਗੀ ਖੁਦ ਰਹਿੰਦੇ ਆ। ਅੱਗੇ ਭਾਈ ਮੋਹਨ ਸਿੰਘ ਕਹਿੰਦੇ ਆ ਕਿ ਉਹਨਾਂ ਦੀ ਸੰਸਥਾ ਦਾ ਕੰਮ ਇਹਨਾਂ ਲੜਕੀਆਂ ਨੂੰ ਸਿਰਫ ਬਚਾ ਲੈਣ ਦੇ ਉੱਪਰ ਹੀ ਖਤਮ ਨਹੀਂ ਹੁੰਦਾ, ਬਲਕਿ ਉੱਥੋਂ ਸ਼ੁਰੂ ਹੁੰਦਾ, ਕਿਉਂਕਿ ਬਹੁਤ ਹੀ ਛੋਟੀ ਉਮਰ ਦੀਆਂ, ਇੱਥੋਂ ਤੱਕ ਕਿ 11-12 ਸਾਲ ਦੀਆਂ ਇਹ ਲੜਕੀਆਂ ਜਦੋਂ ਇੱਕ ਵਾਰੀ ਇਸ ਤਰ੍ਹਾਂ ਦੇ ਐਕਸਪੀਰੀਅੰਸ ਤੋਂ ਬਾਹਰ ਨਿਕਲਦੀਆਂ ਨੇ, ਤਾਂ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਮਾਨਸਿਕ ਤੇ ਭਾਵਨਾਤਮਕ ਤੌਰ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੀਆਂ ਹੁੰਦੀਆਂ ਨੇ। ਬਹੁਤ ਸਾਰੀਆਂ ਡਰੱਗਸ ਦਾ ਸ਼ਿਕਾਰ ਹੁੰਦੀਆਂ ਨੇ ਤੇ ਬਹੁਤ ਹੀ ਡੀਪ ਡਿਪਰੈਸ਼ਨ ਵਿੱਚ ਚਲੀਆਂ ਜਾਂਦੀਆਂ ਨੇ। ਬਹੁਤ ਸਾਰੀਆਂ ਇਹੋ ਜਿਹੀਆਂ ਨੇ ਜਿਹੜੀਆਂ ਉਸ ਤੋਂ ਬਾਅਦ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕਰਦੀਆਂ ਨੇ। ਇਸ ਤੋਂ ਅੱਗੇ ਉਹ ਪੂਰੇ ਗਰੂਮਿੰਗ ਦੇ ਪ੍ਰੋਸੈਸ ਨੂੰ 6 ਭਾਗਾਂ ਦੇ ਵਿੱਚ ਵੰਡਦੇ ਨੇ ਤੇ ਉਹਨਾਂ ਦੇ ਅਕੋਰਡਿੰਗ ਸਭ ਤੋਂ ਪਹਿਲਾ ਭਾਗ ਹੈ ਆਪਣੇ ਸ਼ਿਕਾਰ ਨੂੰ ਟਾਰਗੇਟ ਕਰਨਾ। ਇਸ ਤਰ੍ਹਾਂ ਦੀ ਕਿਸੇ ਵੀ ਲੜਕੀ ਨੂੰ ਚੁਣਨਾ ਜਿਹਦੇ ਵਿੱਚ ਉਹਨਾਂ ਨੂੰ ਕੋਈ ਨਾ ਕੋਈ ਕਮਜ਼ੋਰੀ ਜ਼ਰੂਰ ਦਿਖਦੀ ਹੋਵੇ। ਇਹ ਕਮਜ਼ੋਰੀ ਕਿਸੇ ਦਾ ਘਰ ਦਾ ਮਾਹੌਲ ਹੋ ਸਕਦੀ ਆ, ਆਪਣੇ ਪੇਰੈਂਟਸ ਦੇ ਨਾਲ ਬੁਰੇ ਰਿਲੇਸ਼ਨ ਹੋ ਸਕਦੇ ਆ ਜਾਂ ਪੈਸੇ ਦੀ ਲੋੜ ਵੀ ਹੋ ਸਕਦੀ ਆ। ਦੂਸਰਾ ਸਟੈਪ ਹੈ ਉਸ ਲੜਕੀ ਦੇ ਨਾਲ ਕੰਟੈਕਟ ਬਣਾਉਣਾ। ਤੀਸਰਾ ਹੈ ਉਸ ਲੜਕੀ ਦਾ ਟਰਸਟ ਹਾਸਲ ਕਰਨਾ, ਉਹਨੂੰ ਪੂਰੀ ਤਰ੍ਹਾਂ ਦੇ ਨਾਲ ਆਪਣੇ ਵਿਸ਼ਵਾਸ ਦੇ ਵਿੱਚ ਲੈ ਲੈਣਾ। ਚੌਥਾ ਹੈ ਆਈਸੋਲੇਸ਼ਨ। ਹੁਣ ਹੌਲੀ-ਹੌਲੀ ਕਰਕੇ ਉਸ ਲੜਕੀ ਨੂੰ ਉਹਦੇ ਬਾਕੀ ਦੇ ਕਰੀਬੀਆਂ ਤੋਂ, ਉਹਦੇ ਮਾਤਾ-ਪਿਤਾ ਤੋਂ ਤੇ ਉਹਦੇ ਕਰੀਬੀ ਦੋਸਤਾਂ ਤੋਂ ਉਹਨੂੰ ਦੂਰ ਕਰ ਦੇਣਾ। ਪੰਜਵਾਂ ਹੈ ਉਹਦੇ ਨਾਲ ਸਰੀਰਕ ਸੰਬੰਧ ਸਥਾਪਿਤ ਕਰਨੇ ਤੇ ਛੇਵਾਂ ਹੈ ਉਹਨੂੰ ਪੂਰੀ ਤਰ੍ਹਾਂ ਦੇ ਨਾਲ ਮਾਨਸਿਕ ਤੌਰ ਤੇ ਆਪਣਾ ਗੁਲਾਮ ਬਣਾ ਲੈਣਾ। ਅੱਗੇ ਭਾਈ ਮੋਹਨ ਸਿੰਘ ਕਹਿੰਦੇ ਨੇ ਕਿ ਤੀਸਰਾ ਸਟੈਪ, ਜਦੋਂ ਇੱਕ ਵਾਰ ਉਸ ਲੜਕੀ ਦਾ ਵਿਸ਼ਵਾਸ ਪਾ ਲਿਆ ਗਿਆ ਤਾਂ ਇੱਥੇ ਇਸ ਸਟੈਪ ਦੇ ਉੱਪਰ ਆ ਕੇ ਉਹ ਬੱਚਾ ਹਮੇਸ਼ਾ ਲਈ ਆਪਣੇ ਮਾਤਾ-ਪਿਤਾ ਤੋਂ ਦੂਰ ਹੋ ਜਾਂਦਾ, ਕਿਉਂਕਿ ਇਸ ਸਟੈਪ ਤੋਂ ਬਾਅਦ ਉਹ ਆਪਣੇ ਗਰੂਮਰ ਦੀਆਂ ਗੱਲਾਂ ਜ਼ਿਆਦਾ ਧਿਆਨ ਨਾਲ ਸੁਣਦਾ ਬਜਾਏ ਆਪਣੇ ਮਾਤਾ-ਪਿਤਾ ਦੇ। ਇੱਥੇ ਉਹ ਵੇਲਜ਼ ਦੀ ਇੱਕ 12 ਸਾਲ ਦੀ ਲੜਕੀ ਦੀ ਐਗਜ਼ਾਮਪਲ ਦਿੰਦੇ ਆ ਤੇ ਇਹ ਦੱਸਦੇ ਆ ਕਿ ਜਦੋਂ ਉਹਦੇ ਮਦਰ ਆਪਣੀ ਲੜਕੀ ਨੂੰ ਆਪਣੇ ਗਰੂਮਰ ਦੇ ਅਗੇਂਸਟ ਕੁਝ ਬੋਲਦੇ ਹੋਏ ਕਹਿੰਦੇ ਆ ਤਾਂ ਇਹ ਲੜਕੀ ਇੱਕ ਹਥੌੜੇ ਦੇ ਨਾਲ ਆਪਣੇ ਮਦਰ ਦੇ ਸਿਰ ਦੇ ਉੱਪਰ ਵਾਰ ਕਰਦੀ ਆ। ਇਹਨਾਂ ਬਹੁਤ ਹੀ ਛੋਟੀ ਉਮਰ ਦੀਆਂ ਲੜਕੀਆਂ ਨੂੰ ਗਰੂਮ ਕਰਨਾ, ਇਹਨਾਂ ਨੂੰ ਆਪਣੇ ਕੰਟਰੋਲ ਦੇ ਵਿੱਚ ਲੈ ਲੈਣਾ ਕਿੰਨਾ ਕੁ ਆਸਾਨ ਹੋ ਸਕਦਾ, ਉਹਦੀ ਐਗਜ਼ਾਮਪਲ ਭਾਈ ਮੋਹਨ ਸਿੰਘ ਹੋਣੀ ਦਿੰਦੇ ਆ ਕੋਵੈਂਟਰੀ ਸ਼ਹਿਰ ਦੀ ਇੱਕ 15 ਸਾਲ ਦੀ ਲੜਕੀ ਤੋਂ, ਜਿਹੜੀ 3 ਹਫ਼ਤਿਆਂ ਦੇ ਲਈ ਆਪਣੇ ਘਰੋਂ ਭੱਜ ਜਾਂਦੀ ਆ ਤੇ ਆਪਣਾ ਧਰਮ ਪਰਿਵਰਤਨ ਕਰ ਲੈਂਦੀ ਆ। ਇਸ ਲੜਕੀ ਨੂੰ ਗਰੂਮ ਕੀਤਾ ਇੰਗਲੈਂਡ ਤੋਂ ਸੈਂਕੜੇ ਮੀਲ ਦੂਰ ਬੈਠੇ ਇਜਿਪਟ ਦੇ ਇੱਕ ਇਨਸਾਨ ਨੇ, ਸਿਰਫ ਇੰਟਰਨੈਟ ਦੇ ਉੱਪਰ ਉਹਦੇ ਨਾਲ ਗੱਲਬਾਤ ਕਰਕੇ। ਇਸ ਤੋਂ ਬਾਅਦ ਇਸ ਲੜਕੀ ਨੂੰ ਪੁਲਿਸ ਵਾਲੇ ਇੱਕ ਜਗ੍ਹਾ ਤੋਂ ਗ੍ਰਿਫਤਾਰ ਕਰਦੇ ਆ, ਜਿੱਥੇ ਇਹ ਲੜਕੀ ਲੰਡਨ ਦੇ ਉੱਪਰ ਕੋਈ ਇੱਕ ਬਹੁਤ ਵੱਡਾ ਹਮਲਾ ਕਰਨ ਦੀ ਸਾਜ਼ਿਸ਼ ਰਚ ਰਹੀ ਸੀ। ਸਿੱਖ ਅਵੇਅਰਨੈਸ ਸੁਸਾਇਟੀ 10 ਹਫ਼ਤਿਆਂ ਦਾ ਇੱਕ ਕੋਰਸ ਸਟਾਰਟ ਕਰਦੀ ਆ, ਜਿਹੜਾ ਕਿ ਸਿਰਫ ਮਾਤਾ-ਪਿਤਾ ਦੇ ਲਈ ਹੁੰਦਾ। ਹਰ ਰੋਜ਼ 1 ਘੰਟੇ ਦੀ ਕਲਾਸ ਇਹਦੇ ਵਿੱਚ ਦਿੱਤੀ ਜਾਂਦੀ ਆ, ਆਪਣੇ ਬੱਚਿਆਂ ਨੂੰ ਇਹਨਾਂ ਲੋਕਾਂ ਤੋਂ ਦੂਰ ਕਿਵੇਂ ਰੱਖਣਾ ਤੇ ਜੇ ਕਿਸੇ ਵੀ ਕਾਰਨ ਕਰਕੇ ਇਹ ਉਹਨਾਂ ਦੇ ਕੰਟੈਕਟ ਵਿੱਚ ਆਉਂਦੇ ਆ ਤਾਂ ਹੌਲੀ-ਹੌਲੀ ਪਿਆਰ ਦੇ ਨਾਲ ਸਮਝਾ ਕੇ ਜਾਂ ਕਿਹੜੇ-ਕਿਹੜੇ ਤਰੀਕੇ ਵਰਤ ਕੇ ਇਹਨਾਂ ਲੋਕਾਂ ਦੇ ਪ੍ਰਭਾਵ ਨੂੰ ਆਪਣੇ ਬੱਚਿਆਂ ਤੋਂ ਦੂਰ ਰੱਖਣਾ ਵਾ। ਅਗਲੀ ਐਗਜ਼ਾਮਪਲ ਇੱਕ 11 ਸਾਲ ਦੀ ਲੜਕੀ ਦੀ ਆ, ਜਿਹਨੂੰ ਸੋਮਾਲੀਆ ਦੇ ਮੁਹੰਮਦ ਖੁਰਾਰ ਨਾਮ ਦੇ ਇੱਕ ਇਨਸਾਨ ਨੇ ਗਰੂਮ ਕੀਤਾ। ਭਾਈ ਮੋਹਨ ਸਿੰਘ ਹੋਣੀ ਜਦੋਂ ਇਸ ਲੜਕੀ ਨੂੰ ਛੁਡਵਾ ਕੇ ਲਿਆਉਂਦੇ ਆ ਤਾਂ ਉਸ ਤੋਂ ਬਾਅਦ ਇਹ ਲੜਕੀ ਆਪਣੇ ਤਜਰਬੇ ਦੱਸਦੀ ਆ। ਉਹਦੇ ਵਿੱਚ ਇਹ ਕਹਿੰਦੀ ਆ ਕਿ ਇੱਕ ਕਮਰੇ ਦੇ ਵਿੱਚ ਜਿੱਥੇ ਤਕਰੀਬਨ 7 ਲੋਕ ਸੀਗੇ, ਉੱਥੇ ਇਹਨੂੰ ਪੂਰੀ ਤਰ੍ਹਾਂ ਦੇ ਨਾਲ ਅਲਫ ਨੰਗਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜਿਵੇਂ ਘੋੜਿਆਂ ਦੀ ਪਿੱਠ ਦੇ ਉੱਪਰ ਨੰਬਰ ਲਾਏ ਜਾਂਦੇ ਆ ਲੋਹੇ ਨੂੰ ਗਰਮ ਕਰਕੇ, ਉਸੇ ਤਰ੍ਹਾਂ ਹੀ ਇਸ 11 ਸਾਲ ਦੀ ਬੱਚੀ ਦੇ ਸਰੀਰ ਦੇ ਉੱਪਰ ਵੀ ਉਸੇ ਤਰ੍ਹਾਂ ਮਾਰਕਿੰਗ ਕੀਤੀ ਜਾਂਦੀ ਆ। ਉਸ ਤੋਂ ਬਾਅਦ ਇੰਗਲੈਂਡ ਦੀ ਮਸ਼ਹੂਰ ਅਦਾਲਤ ਓਲਡ ਬੇਲੀ ਦੇ ਵਿੱਚ ਇਹ ਕੇਸ ਚੱਲਦਾ ਵਾ।
ਅੱਗੇ ਭਾਈ ਮੋਹਨ ਸਿੰਘ ਇਹ ਕਹਿੰਦੇ ਆ ਕਿ ਪੋਲੀਟੀਸ਼ਨ ਇਹਨਾਂ ਚੀਜ਼ਾਂ ਤੋਂ ਹਮੇਸ਼ਾ ਅੱਖਾਂ ਫੇਰਦੇ ਆ। ਉਹਦੇ ਦੋ ਮੇਜਰ ਕਾਰਨ ਨੇ। ਪਹਿਲਾ, ਵੋਟ ਬੈਂਕ। ਕੋਈ ਵੀ ਪੋਲੀਟੀਸ਼ਨ ਆਪਣੀ ਵੋਟ ਬੈਂਕ ਨੂੰ ਗਵਾਉਣਾ ਨਹੀਂ ਚਾਹੁੰਦਾ। ਤੇ ਦੂਸਰਾ ਵੱਡਾ ਕਾਰਨ ਹੈ ਪੋਲੀਟੀਕਲ ਕਰੈਕਟਨੈਸ। ਕੋਈ ਵੀ ਪੋਲੀਟੀਸ਼ਨ ਆਪਣੇ ਆਪ ਨੂੰ ਰੇਸਿਸਟ ਨਹੀਂ ਕਹਾਉਣਾ ਚਾਹੁੰਦਾ ਮੀਡੀਆ ਦੇ ਸਾਹਮਣੇ। ਉਹਦਾ ਕਾਰਨ ਇਹ ਆ, ਹਾਲਾਂਕਿ ਇਸ ਗਰੂਮਿੰਗ ਦੇ ਸਰਕਲ ਦੇ ਵਿੱਚ, ਇਸ ਗਰੂਮਿੰਗ ਗੈਂਗ ਦੇ ਵਿੱਚ ਹੁਣ ਬਹੁਤ ਸਾਰੇ ਗੋਰੇ, ਕੁਝ ਸਿੱਖ ਤੇ ਕੁਝ ਹਿੰਦੂ ਲੜਕੇ ਵੀ ਸ਼ਾਮਲ ਹੋਏ ਆ, ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਪਰ ਹਾਲੇ ਵੀ ਜ਼ਿਆਦਾਤਰ ਇਹਨਾਂ ਦੇ ਵਿੱਚੋਂ ਮੁਸਲਿਮ ਲੜਕੇ ਤੇ ਉਹਨਾਂ ਦੇ ਵਿੱਚੋਂ ਵੀ ਉਹ ਜ਼ਿਆਦਾ ਨੇ ਜਿਨ੍ਹਾਂ ਦਾ ਸੰਬੰਧ ਪਾਕਿਸਤਾਨ ਦੇ ਨਾਲ ਆ। ਇੱਥੇ ਕਿਸੇ ਵੀ ਧਰਮ ਜਾਂ ਦੇਸ਼ ਨੂੰ ਬਦਨਾਮ ਕਰਨ ਦੀ ਕੋਈ ਮਨਸ਼ਾ ਨਹੀਂ ਹੈ। ਮੁਸਲਿਮ ਧਰਮ ਦੇ ਵਿੱਚ ਵੀ ਤੇ ਪਾਕਿਸਤਾਨ ਦੇ ਵਿੱਚੋਂ ਵੀ ਬਹੁਤ ਸਾਰੇ ਮਿਹਨਤੀ, ਇਮਾਨਦਾਰ, ਕਾਨੂੰਨ ਪਸੰਦ ਤੇ ਅਮਨ ਪਸੰਦ ਲੋਕ ਨੇ ਜਿਹੜੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਜਾ ਕੇ ਸਖਤ ਮਿਹਨਤ ਕਰਦੇ ਆ। ਪਰ ਫਿਰ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਕ੍ਰਿਮੀਨਲ ਬਿਰਤੀ ਦੇ ਲੋਕ ਨੇ ਜਿਹੜੇ ਇੱਕ ਪੂਰੇ ਧਰਮ ਤੇ ਦੇਸ਼ ਦਾ ਨਾਮ ਬਦਨਾਮ ਕਰ ਰਹੇ ਆ। ਤੇ ਸਪੈਸ਼ਲੀ ਇਸ ਗਰੂਮਿੰਗ ਵਾਲੇ ਕ੍ਰਾਈਮ ਦੇ ਵਿੱਚ ਜ਼ਿਆਦਾਤਰ ਗਿਣਤੀ ਪਾਕਿਸਤਾਨ ਤੋਂ ਆਏ ਹੋਏ ਲੋਕਾਂ ਦੀ ਆ। ਦਰਅਸਲ ਇਹ ਗਰੂਮਿੰਗ ਵਾਲੇ ਕੇਸਸ ਬਹੁਤ ਹੀ ਜ਼ਿਆਦਾ ਨੇ ਤੇ ਹਰ ਕੇਸ ਦੇ ਬਾਰੇ ਦੇ ਵਿੱਚ ਸਿਰਫ ਇੱਕ ਹੀ ਵੀਡੀਓ ਦੇ ਵਿੱਚ ਗੱਲ ਕਰਨੀ ਬਹੁਤ ਹੀ ਜ਼ਿਆਦਾ ਔਖੀ ਆ ਤੇ ਇਹ ਵੀਡੀਓ ਬਹੁਤ ਹੀ ਜ਼ਿਆਦਾ ਲੰਬਾ ਹੋ ਜਾਣਾ। ਇਹਨਾਂ ਗਰੂਮਿੰਗ ਦੇ ਹੋ ਰਹੇ ਕ੍ਰਾਈਮ ਤਾਂ ਨਹੀਂ ਮੈਂ ਕਹੂੰਗਾ, ਇਹਨਾਂ ਨੂੰ ਪਾਪ ਕਹੂੰਗਾ। ਇਹਨਾਂ ਪਾਪਾਂ ਦੇ ਬਾਰੇ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਕਿ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਹੀ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਵਾਂ। ਤੇ ਹੁਣ ਇਹ ਵੀਡੀਓ ਇੱਥੇ ਹੀ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।